ਬਹੁਤ ਚੰਗੀ ਗੱਲ ਹੈ ਜੀ, ਲੱਗੇ ਵੀ ਹੈ, ਲੱਗਣੇ ਵੀ ਚਾਹੀਦੇ ਔਰ ਇਹ ਰੈਗੂਲਰ, ਇੱਕ ਪਲਾਂਟੇਸ਼ਨ ਡੇ ਨਾਲ ਨਹੀਂ, ਇਹ ਤਾਂ ਐਵੇਂ ਲੋਕਾਂ ਨੂੰ ਦੱਸਣ ਵਾਲੀ ਗੱਲ ਹੈ, ਇਹ ਹਰ ਰੋਜ਼ ਲੱਗਣੇ ਚਾਹੀਦੇ ਆ। ਪਰ ਮੇਰੇ ਹਿਸਾਬ ਨਾਲ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਸਾਰੇ ਪੰਜਾਬ ਦੇ ਵਾਸੀਆਂ ਨੂੰ, ਸਾਰੇ ਦੇਸ਼ ਦੇ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਦਰਖਤ ਲਗਾਓ।
ਵਨ ਮਹੋਤਸਵ ਤੇ ਜਿੱਥੇ ਹਰ ਪਾਸੇ ਬੂਟੇ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉੱਥੇ ਹੀ CICU ਵੱਲੋਂ ਵੀ ਲੁਧਿਆਣਾ ਦੇ ਫੋਕਲ ਪੁਆਇੰਟ ਦੇ ਵਿੱਚ 5000 ਤੋਂ ਵੱਧ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ। ਇਸ ਮੌਕੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਉਚੇਚੇ ਤੌਰ ਤੇ ਪਹੁੰਚੇ ਤੇ ਇਸ ਮੁਹਿੰਮ ਦੇ ਵਿੱਚ ਬੂਟੇ ਲਗਾ ਕੇ ਉਹਨਾਂ ਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਇੱਕ ਦਿਨ ਨਹੀਂ ਬਲਕਿ ਲਗਾਤਾਰ ਬੂਟੇ ਲਗਾਉਣ ਦੀ ਲੋੜ ਹੈ ਤਾਂ ਕਿ ਵਾਤਾਵਰਨ ਨੂੰ ਸਾਫ਼ ਸੁਥਰਾ ਅਤੇ ਹਰਾ ਭਰਿਆ ਰੱਖਿਆ ਜਾ ਸਕੇ। ਇਸ ਮੌਕੇ CICU ਦੇ ਪ੍ਰਧਾਨ ਉਪਕਾਰ ਸਿੰਘ ਹੂਜਾ ਨੇ ਵੀ ਦੱਸਿਆ ਕਿ ਫੋਕਲ ਪੁਆਇੰਟ ਦੇ ਨੇੜੇ ਹਰ ਪਾਰਕਾਂ ਦੇ ਵਿੱਚ ਬਹੁਤ ਜਲਦ ਤੁਹਾਨੂੰ ਹਰਿਆਲੀ ਦਿਖੇਗੀ ਤੇ 5000 ਬੂਟੇ ਲਗਾ ਕੇ ਵਾਤਾਵਰਨ ਨੂੰ ਸੰਭਾਲ ਵਾਸਤੇ CICU ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਵਾ।
CM ਸਾਹਿਬ ਨਹੀਂ ਕੁਝ ਕਰਦੇ, ਇੰਡਸਟਰੀ ਮਿਨਿਸਟਰ, ਬਹੁਤ ਲਿਮਿਟਿਡ ਰੋਲ ਹੈ। ਜੇ ਸਟੇਟ ਗਵਰਨਮੈਂਟ ਦਾ ਵਸ ਚੱਲੇ ਨਾ, ਦੇਖੋ ਉਹ ਕੀ ਕਰਦੇ, ਫ੍ਰੀ ਜ਼ਮੀਨ ਦਿੰਦੇ ਆ, ਫ੍ਰੀ ਤੁਹਾਨੂੰ ਬਿਜਲੀ ਜੀ ਇੰਨੇ ਭਾਅ ਲੈ ਲਓ। ਇਹ ਤੁਹਾਨੂੰ ਕਹਿਣ ਜੀ ਸਾਡੀ ਸਟੇਟ 'ਚ ਆ ਜਾਓ, ਤੁਹਾਨੂੰ ਪੋਲਿਊਸ਼ਨ ਦੀ ਲੋੜ ਨਹੀਂ। ਇਹ ਸਟੇਟ ਗਵਰਨਮੈਂਟ ਦੇ ਹੱਥ 'ਚ ਨਹੀਂ ਹੈਗਾ। ਸਾਰੇ ਹਿੰਦੁਸਤਾਨ ਦੀਆਂ ਜਿਹੜੀਆਂ ਪੋਲਿਊਟਿਡ ਇੰਡਸਟਰੀਆਂ ਪੰਜਾਬ ਆ ਜਾਣ, ਤੁਹਾਡੀ ਇਕਨੋਮੀ ਚੱਲ ਜੂ। ਨਹੀਂ, ਇਹ ਦੇਖੋ NGT ਬੈਠੀ ਹੈ ਇਹਨਾਂ ਦੇ ਉੱਤੇ, ਸੁਪਰੀਮ ਕੋਰਟ ਬੈਠੀ ਹੈ, ਰੋਜ਼ ਅਫਸਰਾਂ ਨੂੰ ਬੁਲਾ ਕੇ ਸਸਪੈਂਡ ਕਰੀ ਜਾਂਦੇ, ਉਹਨਾਂ ਨੂੰ ਖਿੱਚੀ ਜਾਂਦੇ। ਇਹ ਸਟੇਟ ਗਵਰਨਮੈਂਟ ਦਾ ਰੋਲ ਬੜਾ ਲਿਮਿਟਿਡ। ਸਟੇਟ ਗਵਰਨਮੈਂਟ ਆਪ ਲੱਭਦੀ ਹੈ ਵੀ ਅਸੀਂ ਕਿਸ ਤਰ੍ਹਾਂ ਇੰਡਸਟਰੀ ਨੂੰ ਹੈਲਪ ਕਰੀਏ।
ਇਸ ਤਰੀਕੇ ਦੇ ਨਾਲ ਸਾਨੂੰ
ਇਹ ਬਹੁਤ ਚੰਗੀ ਗੱਲ ਹੈ ਜੀ, ਲੱਗੇ ਵੀ ਹੈ, ਲੱਗਣੇ ਵੀ ਚਾਹੀਦੇ ਔਰ ਇਹ ਰੈਗੂਲਰ, ਇੱਕ ਪਲਾਂਟੇਸ਼ਨ ਡੇ ਨਾਲ ਨਹੀਂ, ਇਹ ਤਾਂ ਐਵੇਂ ਲੋਕਾਂ ਨੂੰ ਦੱਸਣ ਵਾਲੀ ਗੱਲ ਹੈ, ਇਹ ਹਰ ਰੋਜ਼ ਲੱਗਣੇ ਚਾਹੀਦੇ ਆ ਔਰ ਹਮੇਸ਼ਾ ਲੱਗਣੇ ਚਾਹੀਦੇ। ਆਪਾਂ ਐਤਕੀ ਦੇਖੀ ਹੈ ਕਿੰਨੀ ਗਰਮੀ ਪਈ ਹੈ ਔਰ ਕਿੰਨੀਆਂ ਵਿਚਾਰੇ ਗਰੀਬਾਂ ਦੀ ਮੌਤ ਵੀ ਹੋਈ ਔਰ ਬਜ਼ੁਰਗਾਂ ਦੀ ਹੋਰ ਇੰਨੀ ਗਰਮੀ ਕਰਕੇ।
ਬੰਦ ਕਰ ਯਾਰ, ਤੂੰ ਸਾਇਲੈਂਟ ਲਾਇਆ ਕਰ ਫੋਨ।
ਪਰ ਮੇਰੇ ਹਿਸਾਬ ਨਾਲ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਹੈ, ਸਾਰੇ ਪੰਜਾਬ ਦੇ ਵਾਸੀਆਂ ਨੂੰ, ਸਾਰੇ ਦੇਸ਼ ਦੇ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਦਰਖਤ ਲਗਾਓ ਔਰ ਆਪਣੇ ਆਪ ਨੂੰ ਬਚਾਓ ਔਰ ਆਉਣ ਵਾਲੀ ਜਨਰੇਸ਼ਨਾਂ ਨੂੰ ਬਚਾਓ। ਦੇਖੋ ਇਹ CICU ਵਾਲੇ ਦੱਸਣਗੇ, ਪਰ ਬੂਟਿਆਂ ਦਾ ਕੀ ਹੈ ਜੀ, ਬੂਟੇ ਤਾਂ ਲਗਾਉਂਦੇ ਹੀ ਰਹਿਣੇ ਚਾਹੀਦੇ ਆ। ਮੇਰੇ ਖਿਆਲ 5000 ਬੂਟਾ ਜੀ ਜੀ 5000 ਬੂਟਾ।
ਜੀ ਜੀ 5000।
ਵਨ ਮਹਾਉਤਸਵ ਮਨਾਇਆ ਜਾ ਰਿਹਾ ਹਰ ਸਾਲ ਦੀ ਤਰ੍ਹਾਂ। ਇਹਦੇ 'ਚ ਅਸੀਂ 5000 ਦੇ ਕਰੀਬ ਬੂਟੇ ਅੱਜ ਲਗਾਏ ਆ ਔਰ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਵੀ ਜਿਹੜਾ ਮੀਆਂਵਾਕੀ ਫੋਰੈਸਟ ਹੈ, ਉਹ 10 ਜੰਗਲ ਪਾਰਕਾਂ ਦੇ ਵਿੱਚ ਔਰ CSR ਦੇ ਥਰੂ ਲਗਾਏ ਜਾਣ। ਔਰ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖੋਗੇ ਵੀ ਜਿੰਨੀਆਂ ਵੀ ਪਾਰਕਾਂ ਫੋਕਲ ਪੁਆਇੰਟ ਦੀਆਂ, ਸਾਰੀਆਂ ਇੰਡਸਟਰੀ ਵੱਲੋਂ ਅਡਾਪਟ ਕਰ ਦਿੱਤੀਆਂ ਜਾਣਗੀਆਂ ਔਰ ਸਾਨੂੰ ਕਾਰਪੋਰੇਸ਼ਨ ਔਰ PSIC support ਕਰ ਰਹੇ ਆ। ਇਹਦੇ ਨਾਲ ਜਿਹੜਾ ਫੋਕਲ ਪੁਆਇੰਟ, ਜਦੋਂ ਕੋਈ ਕਸਟਮਰ ਆਉਂਦਾ ਤਾਂ ਜਿਹੜਾ ਫੋਕਲ ਪੁਆਇੰਟ ਬਹੁਤ ਗੰਦ ਖਿਲ ਰਿਹਾ ਜਾਂ ਜਿਹੜਾ ਅਨਯੂਜ਼ਡ ਏਰੀਆ ਪਿਆ, ਉਹ ਡਿਵੈਲਪ ਹੋ ਜਾਏਗਾ ਔਰ ਫੋਕਲ ਪੁਆਇੰਟ ਪਹਿਲਾਂ ਤੋਂ ਬਿਊਟੀਫਾਈ ਹੋ ਜਾਏਗਾ।
ਸਰ, ਆਮ ਤੌਰ 'ਤੇ ਦਿੱਕਤਾਂ ਕਾਫੀ ਸੀਗੀਆਂ, ਸੜਕਾਂ ਨੂੰ ਲੈ ਕੇ ਸੀਗੀਆਂ ਔਰ ਕਿਤੇ ਨਾ ਕਿਤੇ ਲੁੱਟਾਂ ਖੋਹਾਂ ਨੂੰ ਲੈ ਕੇ ਸੀਗੀਆਂ, ਤਾਂ ਲੱਗਦਾ ਕਿ ਇੱਕ ਪਾਰਕਾਂ ਦੇ ਨਾਲ ਨਾਲ ਜਿਹੜੀਆਂ ਸੜਕਾਂ ਵੀ ਸਹੀ ਹੋਣ।
ਦੇਖੋ, ਅਸੀਂ ਫੋਕਲ ਪੁਆਇੰਟ ਸੁਧਾਰ ਹੋ ਰਿਹਾ, ਕਾਫੀ ਸੜਕਾਂ ਤੁਸੀਂ ਦੇਖਿਆ ਸੀਮੈਂਟ ਦੀਆਂ ਬਣ ਗਈਆਂ ਔਰ ਬਾਕੀ ਸੜਕਾਂ ਵੀ ਜਿਹੜੀਆਂ ਉਹ ਪਾਈਪਲਾਈਨ 'ਚ ਜਲਦੀ ਬਣ ਜਾਣਗੀਆਂ। ਔਰ CP ਸਾਹਿਬ ਨਾਲ ਅਸੀਂ ਰੈਗੂਲਰ ਇਨ ਟੱਚ ਰਹਿੰਦੇ ਹਾਂ ਲੁੱਟਾਂ ਖੋਹਾਂ ਨੂੰ ਕੰਟਰੋਲ ਕਰਨ ਲਈ, ਤਾਂ ਕਿ ਲੁੱਟਾਂ ਖੋਹਾਂ ਘੱਟ ਸਕਣ, ਜਿਹੜਾ ਵਰਕਰ ਹੈ ਉਹ ਆਰਾਮ ਨਾਲ ਘਰ ਜਾ ਸਕੇ।
ਅੱਜ ਸੰਜੀਵ ਅਰੋੜਾ ਜੀ ਵੀ ਆਏ ਆ ਖਾਸ ਤੌਰ 'ਤੇ।
ਉਹਨਾਂ ਨਾਲ ਅਸੀਂ ਕੁਝ ਇੰਡਸਟਰੀ ਰਿਲੇਟਡ ਪੁਆਇੰਟ, ਖਾਸ ਤੌਰ 'ਤੇ ਜਿੱਦਾਂ ਕਿ ਡਾਈਂਗਾਂ ਬੰਦ ਹੋ ਰਹੀਆਂ, ਉਹਨਾਂ ਦਾ ਪੁਆਇੰਟ ਹੈ, ਹਲਵਾਰੇ ਦਾ ਏਅਰਪੋਰਟ ਹੈ, ਸੋ ਇੱਦਾਂ ਦੇ ਅਸੀਂ ਪੁਆਇੰਟ ਉਹਨਾਂ ਨਾਲ ਡਿਸਕਸ।